ਪੰਜਾਬੀ ਕਲਚਰ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਇਹ ਚੀਜ਼ ਸਵਾਣੀਆਂ ਵਰਤਦੀਆਂ ਹੁੰਦੀਆਂ ਸੀ ਇਸ ਚੀਜ਼ ਦਾ ਇਸਤੇਮਾਲ ਸਵਾਣੀਆਂ ਕਰਦੀਆਂ ਹੁੰਦੀਆਂ ਸੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇਹ ਪੁਰਾਣੀ ਚੀਜ਼ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਇਕ ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਇਹ ਉਹ ਚੀਜ਼ ਜੋ ਪਹਿਲੇ ਸਮਿਆਂ ਦੇ ਵਿੱਚ ਪਰਾਹਾਂ ਦੇ ਵਿੱਚ ਸਵਾਨੀਆਂ ਵਰਤਦੀਆਂ ਹੁੰਦੀਆਂ ਸੀ ਸੋ ਆਜੋ ਦਿੰਦਾ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਸੂਤ ਦੀਆਂ ਜਦ ਛੱਲੀਆਂ ਜਾਂ ਘੋੜੇ ਬਣ ਜਾਂਦੇ ਤਾਂ ਉਹਨਾਂ ਨੂੰ ਜਲਾਇਆਂ ਕੋਲ ਪਛਾਣ ਲਈ ਜਾਂ ਫਿਰ ਸੂਤ ਦੀਆਂ ਗੁੱਸ਼ੀਆਂ ਬਣਾ ਕੇ ਦਰੀਆਂ ਖੇਸ ਮੋਣ ਲਈ ਸੂਤ ਨੂੰ اٹੇਰਿਆ ਜਾਂਦਾ ਸੀ ਸੋ ਉਹ ਸੂਤ اٹੇਰ ਨੇ ਉੱਤੇ اٹੇਰਿਆ ਜਾਂਦਾ ਸੀ ਜਿਹੜਾ ਕਿ ਤੁਹਾਡੇ ਸਾਹਮਣੇ ਪਿਆ ਤੁਸੀਂ ਵੀਡੀਓ ਵਿੱਚ ਦਿਖ ਰਹੇ ਹੋ ਇਸ اٹੇਰ ਨੇ ਉੱਤੇ اٹੇਰਿਆ ਜਾਂਦਾ ਸੀ ਇਹ ਅਟੇਰ ਨਾ 10 ਇੰਚ ਲੰਮੀ ਬਰੀਕ ਗੋਲ ਲੱਕੜ ਹੁੰਦੀ ਸੀ ਜਿਹਦੇ ਦੋ ਸਿਰਿਆਂ ਤੇ 6 6 ਇੰਚ ਲੰਬੀਆਂ ਬਰੀਕ ਗੋਲ ਡੰਡੀਆਂ ਢੋਕੀਆਂ ਹੁੰਦੀਆਂ ਸਨ ਜਿਵੇਂ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ ਅਟੇਰ ਨ ਵਾਲੀ ਔਰਤ ਅਟੇਰ ਨੂੰ ਖੱਬੇ ਹੱਥ ਵਿੱਚ ਫੜਦੀ ਸੀ ਤੇ ਸੱਲੀ ਦਾ ਤੰਦ ਕੱਢ ਕੇ ਅਟੇਰਨ ਦੇ ਇੱਕ ਸਿਰੇ ਉੱਤੇ ਚਪਕਾ ਕੇ ਸੂਤ ਨੂੰ ਅਠ ਦੀ ਸ਼ਕਲ ਵਿੱਚ ਇਸ ਅਟੇਰਨ ਉੱਤੇ ਬੜੀ ਜਾਂਦੀ ਸੀ ਜਿਆਦਾ ਅਟੇਰਨ ਭਾਰੀ ਹੋ ਜਾਂਦਾ ਸੀ ਅਤੇ ਲੱਗਦਾ ਸੀ ਕਿ ਇਸ ਉੱਤੇ ਹੋਰ ਤੰਦ ਨਹੀਂ ਪੈ ਸਕਣਗੇ ਅਤੇ ਜੇ ਹੋਰ ਤੰਦ ਪਾਏ ਤਾਂ ਉਹ ਸੱਜੇ ਖੱਬੇ ਖਿਸਕ ਜਾਣਗੇ ਤਾਂ ਅਟੇਰ ਨੂੰ ਵਿੱਚੋਂ ਉਹ ਸੂਤ ਲਾ ਲੈ ਜਾਂਦਾ ਸੀ ਧਿਆਨ ਰੱਖਿਆ ਜਾਂਦਾ ਸੀ ਕਿ ਅਟੇਰ ਨੂੰ ਤੋਂ ਲੱਥੇ ਸੂਤ ਵਿਚਲਾ ਔਠਾ ਖਰਾਬ ਨਾ ਹੋਵੇ ਕਿਉਂਕਿ ਇਹ ਸੂਤ 8 ਦੇ ਸ਼ਕਲ ਵਿੱਚ ਅਟੇਰ ਨੂੰ ਤੇ ਅਟੇਰਿਆ ਜਾਂਦਾ ਸੀ ਜਾਨੀ ਕਿ ਉੜਜੇ ਨਾ ਇਸ ਲਈ ਉਹਨੂੰ ਧਿਆਨ ਨਾਲ ਇਸ ਟੇਰ ਨੂੰ ਤੋਂ ਲਾਹਿਆ ਜਾਂਦਾ ਸੀ ਅ ਟੇਰ ਨੂੰ ਤੋਂ ਲਾਹੇ ਹੋਏ ਗੁੱਛੇ ਨੂੰ ਅੱਟੀ ਕਿਹਾ ਜਾਂਦਾ ਸੀ ਇਹ ਅੱਟੀ ਹੋਰ ਅੱਟੀਆਂ ਨਾਲ ਜੋੜ ਕੇ ਲੰਮੀ ਲੜੀ ਤਿਆਰ ਕੀਤੀ ਜਾਂਦੀ ਸੀ ਇਸ ਲੜੀ ਨੂੰ ਤਾਣੀ ਕਹਿੰਦੇ ਸਨ ਇਹ ਅੱਟੀਆਂ ਇਸ ਤਰ੍ਹਾਂ ਬਣਾਈ ਜਾਂਦੀਆਂ ਸਨ ਕਿ ਮੁੜ ਕੇ ਸੂਤ ਖੋਲਣ ਲੱਗਿਆ ਜਿਹੜਾ ਵੀ ਬਲ ਨਹੀਂ ਸੀ ਪੈਂਦਾ ਸੋ ਅੱਟੀ ਬਾਰੇ ਕਈ ਗੀਤ ਅਤੇ ਦੰਦ ਕਥਾਵਾਂ ਵੀ ਹਨ ਜਿਵੇਂ ਘਰੋਂ ਦਾ ਸੂਤ ਦੀ ਅੱਟੀ ਜਲਵਾਹੇ ਨਾਲ ਡਾਂਗੋ ਡਾਂਗੀ ਸੋ ਇਸ ਤਰ੍ਹਾਂ ਦੇ ਇਹਦਾ ਗੀਤ ਆ ਜਾਂ ਦੰਦਕ ਥਾਵਾਂ ਆਉਂਦੀਆਂ ਨੇ ਉਹਨਾਂ ਵਿੱਚ ਵੀ ਅੱਟੀ ਦਾ ਜਿਕਰ ਆਉਂਦਾ ਏ ਸੋਏ ਜਿਹੜੇ ਅਟੇਰ ਮੰਦੇ ਦੀ ਇਹ ਲੱਕੜੀ ਤੇ ਥੋੜਾ ਜਿਹਾ ਲੋਹੇ ਇਸਤੇਮਾਲ ਕਰਕੇ ਬਣਾਈ ਜਾਂਦੀ ਦੀ ਕੋਹੇ ਦਾ ਵਿਚਾਲੇ ਇਹ ਸਰਗਿਆ ਪਾਏ ਆ ਤੇ ਆਲੇ ਦਾਲ ਇਹਦੇ ਲੱਕੜੀ ਲੱਗੀ ਹੋਈ ਆ ਸੋ ਇਹ ਦੋਨਾਂ ਚੀਜ਼ਾਂ ਦਾ ਮਿਲਾ ਕੇ ਇਹ ਅਟੇਰ ਨੇ ਬਣਾਏ ਜਾਂਦੇ ਸੀ ਤੇ ਇਹਨਾਂ ਨੂੰ ਜਿਹੜੇ ਬਣਾਉਣ ਵਾਲੇ ਜਾਂਦੇ ਸੀ ਉਹ ਪਿੰਡ ਦੇ ਤਰਖਾਨ ਮਿਸਤਰੀ ਹੁੰਦੇ ਸੀ ਜੋ ਪਿੰਡ ਦੇ ਬੱਚੇ ਆਪਣੇ ਕਾਰਖਾਨਿਆਂ ਵਿੱਚ ਬਹਿ ਕੇ ਇਹੋ ਜਿਹੇ ਅਟੇਰ ਨੇ ਤਿਆਰ ਕਰਦੇ ਹੁੰਦੇ ਸੀ ਤੇ ਹੋਰ ਵੀ ਬਹੁਤ ਸਾਰੀਆਂ ਵਸਤਾਂ ਉਹ ਆਪਣੇ ਕਾਰਖਾਨਿਆਂ ਵਿੱਚ ਬੈਠ ਕੇ ਤਿਆਰ ਕਰਦੇ ਹੁੰਦੇ ਸੀ ਸੋ ਅੱਜਕੱਲ ਕੱਤਣ ਦਾ ਰਵਾਜ ਬੰਦ ਹੋ ਗਿਆ ਏ ਹੁਣ ਕੋਈ ਵੀ ਘਰਾਂ ਵਿੱਚ ਸੂਤ ਨਹੀਂ ਕੱਤਦਾ ਨਾ ਹੀ ੱਟੀਆਂ ਬਣਾਈ ਜਾਂਦੀਆਂ ਨੇ ਨਾ ਹੀ ਦਰੀਆਂ ਤੇ ਖੇਹ ਬੁਣੇ ਜਾਂਦੇ ਨੇ ਸੋ ਜਿਹਦੇ ਕਰਕੇ ਇਹ ਜਿਹੜਾ ਸੰਦ ਦਾ ਟਾਇਰਨ ਇਹ ਘਰਾਂ ਵਿੱਚੋਂ ਹੌਲੀ-ਹੌਲੀ ਅਲੋਪ ਹੁੰਦਾ ਜਾ ਰਿਹਾ ਏ ਚੱਕਰ ਹੋ ਕੇ ਹੁਣ ਇਹਦੀ ਲੋੜ ਨਹੀਂ ਰਹੀ ਇਸ ਕਰਕੇ ਲੋਕਾਂ ਨੇ ਆਪਣੇ ਘਰਾਂ ਵਿੱਚੋਂ ਇਹਨੂੰ ਨਿਕਾਲਾ ਦੇਤਾ ਸੋ ਅੱਜਕੱਲ ਇਹ ਚੀਜ਼ ਜਿਹੜੇ ਪ੍ਰਾਸ਼ਤੀ ਮਿਊਜ਼ੀਅਮ ਹੁੰਦੇ ਨੇ ਉਹ ਨਾ ਬਚੀ ਦੇਖਣ ਨੂੰ ਮਿਲਦੀ ਆ ਜਾਂ ਫਿਰ ਕਵਾੜੀਆਂ ਦੀਆਂ ਦੁਕਾਨਾਂ ਤੇ ਸੋ ਇਹ ਜਿਹੜਾ ਟੇਰਨ ਮੇਰੇ ਹੱਥੇ ਫੜਿਆ ਹੋਇਆ ਤੁਸੀਂ ਦੇਖ ਰਹੇ ਹੋ ਇਹ ਟਾਇਰ ਨੂੰ ਵੀ ਮੈਂ ਆਪਣੇ ਬਾਈ ਨੰਦ ਸਿੰਘ ਬਰੇਚ ਬਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ ਜੀ ਆਪ ਜੀ ਇਹੋ ਜਿਹੀਆਂ ਚੀਜ਼ਾਂ ਦੇਖਣੀਆਂ ਚਾਹੁੰਦੇ ਹਾਂ ਤਾਂ ਮੇਰੇ ਨਾਲ 7527931887 ਨੰਬਰ ਤੇ ਸੰਪਰਕ ਕਰਕੇ ਘਰੇ ਆ ਕੇ ਦੇਖ ਸਕਦੇ ਹੋ ਤੇ ਬਹੁਤ ਸਾਰੀਆਂ ਚੀਜ਼ਾਂ ਮੈਂ ਸੌਂਕੇ ਰੱਖੀਆਂ ਹੋਈਆਂ ਨੇ ਆਪਣੇ ਬਾਈ ਨੰਦ ਸਿੰਘ ਵਿਰਾਸਤ ਬਰਾਸਤੀ ਮਿਊਜ਼ੀਅਮ ਵਿੱਚ ਸੋਏ ਚੀਜ਼ਾਂ ਤੁਸੀਂ ਵੀ ਦੇਖ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾ ਸਕਦੇ ਹੋ ਸੋਏ ਦੀ ਜੀ ਮਾਪੇਰਨੇ ਬਾਰੇ ਜਾਣਕਾਰੀ ਮੈਨੂੰ ਮੀ ਦਾ ਤੁਹਾਨੂੰ ਅੱਜ ਦੀ ਜਿਉਂ ਜਾਣਕਾਰੀ ਵਧੀਆ ਲੱਗੀ ਹੋਵੇਗੀ ਸੋ ਕਰਤਾ ਕਰਕੇ ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜਰੂਰ ਕਰ ਲਿਓ ਜੀ ਆਉਣ ਵਾਲੇ ਵਲੋਗਾਂ ਵਿੱਚ ਮੈਂ ਤੁਹਾਨੂੰ ਹੋਰ ਵੀ ਪ੍ਰਾਣੀਆਂ ਪ੍ਰਾਣੀਆਂ ਚੀਜ਼ਾਂ ਦਿਖਾਉਂਦਾ ਜਾਊਂਗਾ ਦਿਖਾਉਂਦਾ ਰਹੂਗਾ ਸੋ ਕਿਰਪਾ ਕਰਕੇ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਣਾ ਤੇ ਇਹਨਾਂ ਚੀਜ਼ਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗਾ ਕਿ ਕਿਸ ਤਰ੍ਹਾਂ ਇਹ ਵਰਤੀਆਂ ਜਾਂਦੀਆਂ ਦੀ ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਦੇ ਜਾਣਾ ਜੀ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਸੋ ਚਲੋ ਜੀ ਫੇਰ ਕਿਸੇ ਦਿਨ ਮਿਲਾਂਗੇ ਕੋਈ ਹੋਰ ਚੀਜ਼ ਲਗੇ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ